ਇੱਕ ਹੋਰ ਨਜ਼ਮ ਹੈ ਪਾਪਾ ਬਾਰੇ। ਬਾਪੂ ਹੁੰਦਾ ਸੀ ਇੱਕ, ਬਾਪੂ ਹੁੰਦਾ ਸੀ ਇੱਕ ਘਰ ਤੇ ਅਸਮਾਨ ਵਰਗਾ। ਬਾਪੂ ਹੁੰਦਾ ਸੀ ਇੱਕ ਘਰ ਤੇ ਉੱਤੇ ਅਸਮਾਨ ਵਰਗਾ। ਛੱਤ ਸੀ ਉਹ ਪੱਕੀ ਘਰ ਦੀ, ਛੱਤ ਸੀ ਉਹ ਪੱਕੀ ਘਰ ਦੀ। ਵਿਹੜੇ 'ਚ ਕਿਤੇ ਫਿਕਰ ਚਿੰਤਾ ਨਹੀਂ ਸੀ ਬੜੀ। ਉਦੋਂ ਵਿਹੜੇ ਵਿੱਚ ਕਿਤੇ ਫਿਕਰ ਤੇ ਚਿੰਤਾ ਨਹੀਂ ਸੀ ਬੜੀ। ਚਾਅ ਮਲ੍ਹਾਰ ਸਿਰਹਾਣੇ ਰੱਖ ਰੱਖ ਸੌਂਦੇ ਹੁੰਦੇ ਸੀ। ਚਾਅ ਤੇ ਮਲ੍ਹਾਰ ਸਿਰਹਾਣੇ ਰੱਖ ਰੱਖ ਸੌਂਦੇ ਹੁੰਦੇ ਸੀ। ਦੁਨੀਆ ਦੇ ਸਾਰੇ ਖਿਡੌਣੇ ਉਦੋਂ ਮੇਰੇ ਹੁੰਦੇ ਸੀ। ਤੇ ਦੁਨੀਆ ਦੇ ਸਾਰੇ ਖਿਡੌਣੇ ਉਦੋਂ ਮੇਰੇ ਹੁੰਦੇ ਸੀ। ਜ਼ਿੰਦਗੀ ਨੂੰ ਹੱਸਦਿਆਂ ਦੇਖਣਾ ਹੈ ਤਾਂ ਰੱਬ ਵਰਗੇ ਬਾਪ ਵੱਲ ਜਰਾ ਤੱਕਿਓ। ਤੇ ਜ਼ਿੰਦਗੀ ਨੂੰ ਹੱਸਦਿਆਂ ਦੇਖਣਾ ਹੈ ਤਾਂ ਕਦੇ ਰੱਬ ਵਰਗੇ ਬਾਪ ਵੱਲ ਝਾਕ ਕੇ ਦੇਖਿਓ। ਤਾਰੇ ਨਹੀਂ ਸੀ ਕਦੇ ਟੁੱਟਦੇ ਦੇਖੇ, ਮੈਂ ਤਾਰੇ ਨਹੀਂ ਸੀ ਕਦੇ ਟੁੱਟਦੇ ਦੇਖੇ। ਸੂਰਜ ਨਹੀਂ ਸੀ ਕਦੋਂ ਘਰੋਂ ਜਾਂਦਾ ਦੇਖਿਆ। ਤਾਰੇ ਨਹੀਂ ਸੀ ਕਦੇ ਟੁੱਟਦੇ ਦੇਖੇ, ਸੂਰਜ ਨਹੀਂ ਸੀ ਕਦੇ ਘਰੋਂ ਗਿਆ। ਵਾਪਸ ਪਰਤ ਆਉਂਦੀਆਂ ਸਨ ਰੁੱਸੀਆਂ ਹਵਾਵਾਂ ਵੀ, ਤੇ ਵਾਪਸ ਪਰਤ ਆਉਂਦੀਆਂ ਸਨ ਰੁੱਸੀਆਂ ਹਵਾਵਾਂ ਵੀ। ਜਗਤ ਮੱਤਾਂ ਸਲਾਹਾਂ ਲੈਣ ਆਉਂਦਾ ਹੁੰਦਾ ਸੀ। ਪਿੰਡ ਰੌਣਕ ਦਿਸਦੀ ਸੀ, ਰਾਹ ਭਰੇ ਲੱਗਦੇ ਹੁੰਦੇ ਸਨ, ਮੇਲੇ ਨੱਕੋ ਨੱਕ ਭਰੇ ਜਾਂਦੇ। ਰਾਹ ਭਰੇ ਲੱਗਦੇ ਸਨ, ਮੇਲੇ ਨੱਕੋ ਨੱਕ ਭਰੇ ਜਾਂਦੇ। ਰੱਬ ਦੇ ਮੋਢਿਆਂ 'ਤੇ ਚੜ੍ਹ ਚੜ੍ਹ ਮੇਲਿਆਂ ਮੱਸਿਆਂ ਤੇ ਛਿੰਝਾਂ 'ਤੇ ਜਾਂਦੇ। ਭੈਣਾਂ ਆਉਂਦੀਆਂ ਜਾਂਦੀਆਂ, ਪੇਕਿਆਂ ਤੋਂ ਸਰਦਾ ਪੁੱਜਦਾ ਲੈ ਕੇ ਜਾਂਦੀਆਂ। ਭੈਣਾਂ ਆਉਂਦੀਆਂ ਜਾਂਦੀਆਂ ਤੇ ਪੇਕਿਆਂ ਤੋਂ ਸਰਦਾ ਪੁੱਜਦਾ ਲੈ ਕੇ ਜਾਂਦੀਆਂ। ਉਡੀਕਾਂ ਬਾਹਰ ਜਾ ਜਾ ਕੇ ਧੀਆਂ ਧਿਆਣੀਆਂ ਦੇ ਰਾਹ ਤੱਕਦੀਆਂ। ਉਡੀਕਾਂ ਬਾਹਰ ਜਾ ਕੇ ਬੂਹਿਆਂ 'ਤੇ ਖੜ੍ਹੀਆਂ ਧੀਆਂ ਧਿਆਣੀਆਂ ਦੇ ਰਾਹ ਤੱਕਦੀਆਂ। ਸ਼ਾਇਦ ਬੱਸ ਨਹੀਂ ਮਿਲੀ ਹੋਣੀ, ਸ਼ਾਇਦ ਬੱਸ ਨਹੀਂ ਮਿਲੀ ਹੋਣੀ, ਅਗਲੀ ਬੱਸ 'ਤੇ ਆ ਜਾਵੇਗੀ। ਚਾਹਾਂ ਰਿੱਝਦੀਆਂ ਗੜਵੀਆਂ ਭਰਦੀਆਂ, ਪਕੌੜੇ ਪੂੜੇ ਪੱਕਦੇ, ਪਿੰਨੀਆਂ ਭੱਜਦੀਆਂ ਹੱਥਾਂ ਵਿੱਚ। ਦਾਦੀ ਪੁੱਤ ਪੋਤਿਆਂ 'ਚ ਮਹਾਰਾਣੀ ਬਣ ਕੇ ਬੈਠਦੀ। ਦਾਦੀ ਪੁੱਤ ਪੋਤਿਆਂ ਵਿੱਚ ਮਹਾਰਾਣੀ ਬਣ ਕੇ ਬੈਠਦੀ। ਇੱਕ ਦੂਸਰੇ ਦੀਆਂ ਪੁਰਾਣੀਆਂ ਆਦਤਾਂ ਤੋਂ ਹੱਸਦੇ। ਅੰਬਰ ਨੇੜੇ ਖੜ੍ਹ ਖੜ੍ਹ ਝਾਕਦਾ। ਤੁਰੇ ਤੁਰੇ ਜਾਂਦੇ ਰਾਹੀ ਗੁਆਂਢੀ ਰੁਕ ਜਾਂਦੇ, ਪਿੰਡ 'ਚੋਂ ਫਿਕਰ ਦੌੜ ਜਾਂਦੇ।
ਬੁਖਾਰ ਉਤਰ ਜਾਂਦਾ ਸੀ ਉਸ ਜਹਾਨ ਦੀ ਇੱਕ ਹੱਥ ਦੀ ਛੋਹ ਨਾਲ। ਮੇਰਾ ਬੁਖਾਰ ਉਤਰ ਜਾਂਦਾ ਸੀ ਉਸ ਜਹਾਨ ਦੀ ਇੱਕ ਹੱਥ ਦੀ ਛੋਹ ਨਾਲ। ਲੈ ਹੁਣ ਮੇਰੇ ਪੁੱਤ ਨੇ ਠੀਕ ਹੋ ਜਾਣਾ ਹੈ। ਇਹ ਵਾਪਰਿਆ ਮੇਰੇ ਨਾਲ। ਲੈ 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 ਹੁਣ ਮੇਰੇ ਪੁੱਤ ਨੇ ਠੀਕ ਹੋ ਜਾਣਾ ਹੈ। ਉਸ ਜਹਾਨ ਦੀਆਂ ਅੱਖਾਂ 'ਚ ਹੰਝੂ ਦੋ ਵਾਰ ਦੇਖੋਗੇ, ਬੇਟੀ ਦੀ ਡੋਲੀ ਵੇਲੇ ਅਤੇ ਦੂਜਾ ਜਦ ਪੁੱਤ ਲੜ ਕੇ ਮੂੰਹ ਮੋੜ ਲਵੇ। ਉਸ ਜਹਾਨ ਦੀਆਂ ਅੱਖਾਂ 'ਚ ਹੰਝੂ ਦੋ ਵਾਰ ਦੇਖੋਗੇ, ਬੇਟੀ ਦੀ ਡੋਲੀ ਤੋਰਨ ਵੇਲੇ ਅਤੇ ਜਦ ਪੁੱਤ ਲੜ ਕੇ ਮੂੰਹ ਮੋੜ ਲਵੇ। ਜਿਸ ਦਿਨ ਦਾ ਚੰਦ ਟੁੱਟ ਕੇ ਅਸਮਾਨ ਤੋਂ ਡਿੱਗਾ ਹੈ, ਤਾਰੇ ਝੜੇ ਨੇ ਅੰਬਰੋਂ, ਨਾ ਤਾਂ ਠੰਡੀ ਵਾ ਅੰਦਰ ਵੜੀ ਹੈ ਤੇ ਨਾ ਹੀ ਨਿੱਝ ਹੋਣਾ ਕੋਈ ਸੁਖਾਵਾਂ ਮੌਸਮ, ਤੇ ਨਾ ਹੀ ਕੋਈ ਨਿੱਝ ਹੋਣਾ ਸੁਖਾਵਾਂ ਮੌਸਮ। ਮੰਜੇ ਅਲਾਣੇ ਝਾਕ ਰਹੇ ਹਨ, ਚਾਦਰਾਂ ਦੀਆਂ ਤਹਿਆਂ ਨਹੀਂ ਕਦੇ ਖੁੱਲ੍ਹੀਆਂ ਤੇ ਨਾ ਹੀ ਹੁਣ ਭੈਣਾਂ ਦੌੜ ਦੌੜ ਆਉਂਦੀਆਂ ਨੇ ਹੱਸ ਹੱਸ ਕੇ। ਮਾਪਿਆਂ ਤੋਂ ਬਾਅਦ ਕਾਹਦੇ ਪੇਕੇ, ਮਾਪਿਆਂ ਤੋਂ ਬਾਅਦ ਕਾਹਦੇ ਪੇਕੇ, ਭਾਬੀਆਂ ਦੇਰ ਤੱਕ ਅੱਖਾਂ ਨਹੀਂ ਪੂੰਝਦੀਆਂ ਭਿੱਜੀਆਂ, ਭਾਬੀਆਂ ਦੇਰ ਤੱਕ ਅੱਖਾਂ ਨਹੀਂ ਪੂੰਝਦੀਆਂ ਭਿੱਜੀਆਂ। ਬੰਦ ਬੂਹੇ ਦੇਖਣ ਜਾਵੇ ਤਾਂ ਕਿਹੜਾ, ਸੁੰਨੇ ਵਿਹੜੇ ਹੁੰਦਿਆਂ ਰੋਂਦਿਆਂ ਨੂੰ ਕਦ ਵਰਾਉਂਦੇ ਨੇ, ਸੁੰਨੇ ਵਿਹੜੇ ਰੋਂਦਿਆਂ ਨੂੰ ਕਦ ਵਰਾਉਂਦੇ ਨੇ, ਕੌਣ ਪੂੰਝਣ ਆਉਂਦਾ ਹੈ ਅੱਥਰੂ ਪਿੰਡ 'ਚੋਂ। ਸੁੰਨੇ ਵਿਹੜੇ ਕਦ ਵਰਾਉਂਦੇ ਨੇ, ਕੌਣ ਪੂੰਝਣ ਆਉਂਦਾ ਹੈ ਅੱਥਰੂ ਪਿੰਡ 'ਚੋਂ। ਬਾਪ ਵਰਗਾ ਪਰਬਤ ਸਹਾਰਾ ਬਣ ਕੇ ਤੁਰੀਆਂ ਜਾਂਦੀਆਂ ਹਵਾਵਾਂ ਕਦ ਪੁੱਛਦੀਆਂ ਨੇ ਵੈਣਾਂ ਦੀਆਂ ਡੂੰਘਾਈਆਂ, ਤੁਰੀਆਂ ਜਾਂਦੀਆਂ ਹਵਾਵਾਂ ਕਦ ਪੁੱਛਦੀਆਂ ਨੇ ਵੈਣਾਂ ਦੀਆਂ ਡੂੰਘਾਈਆਂ। ਕਿਹੜਾ ਰੁੱਖ ਚੁੱਪ ਕਰਾਉਂਦਾ ਹੈ ਸੁੱਕੇ ਝੜੇ ਪੱਤਿਆਂ ਨੂੰ, ਕਿਹੜਾ ਰੁੱਖ ਚੁੱਪ ਕਰਾਉਂਦਾ ਹੈ ਸੁੱਕੇ ਝੜੇ ਮੁਰਝਾਏ ਪੱਤਿਆਂ ਨੂੰ। ਕਿਹੜਾ ਜਿੰਦਰੇ ਵਾਲਾ ਬੂਹਾ ਦੇਖਿਆ ਕਿਤੇ ਲੋਹੜੀਆਂ ਤੇ ਦੀਵਾਲੀਆਂ ਲੈ ਕੇ ਬੈਠਾ, ਕਿਹੜਾ ਜਿੰਦਰੇ ਵਾਲਾ ਬੂਹਾ ਦੇਖਿਆ ਕਿਤੇ ਲੋਹੜੀਆਂ ਤੇ ਦੀਵਾਲੀਆਂ ਲੈ ਕੇ ਬੈਠਾ। ਕਿਰਦੀਆਂ ਛੱਤਾਂ ਕੌਣ ਲਿਪਦਾ ਹੈ, ਕਿਰਦੀਆਂ ਛੱਤਾਂ ਕੌਣ ਲਿਪਦਾ ਹੈ, ਕੋਈ ਆਪਣੇ ਤੋਂ ਬਗੈਰ।
ਕਿਰਦੀਆਂ ਛੱਤਾਂ ਕੌਣ ਲਿਪਦਾ ਹੈ ਕੋਈ ਆਪਣਿਆਂ ਤੋਂ ਬਗੈਰ? ਭਾਈ ਵੀ ਨਹੀਂ ਕਦੇ ਆਇਆ ਹੁਣ ਕਦੇ ਇਹ ਪੁੱਛਣ ਕਿ ਸਰਦਾਰ ਜੀ, ਅਖੰਡ ਪਾਠ ਕਦ ਰੱਖਣਾ ਐਤਕੀਂ? ਤੇ ਕਿ ਸਰਦਾਰ ਜੀ, ਅਖੰਡ ਪਾਠ ਕਦ ਰੱਖਣਾ ਐਤਕੀਂ? ਮੁੰਡਿਆਂ ਨੇ ਕਦੋਂ ਆਉਣਾ ਹੈ ਨਾਰਵੇ ਤੋਂ? ਮੁੰਡਿਆਂ ਨੇ ਕਦੋਂ ਆਉਣਾ ਹੈ ਨਾਰਵੇ ਤੋਂ? ਨਾ ਤਾਂ ਖੜ੍ਹੇ ਕੀਤੇ ਮੰਜੇ ਬੋਲਦੇ ਹਨ ਤੇ ਨਾ ਹੀ ਮਾਂ ਦੇ ਸਾਂਭੇ ਸੰਦੂਕ। ਘਰ ਪਏ ਦੋ ਚਾਰ ਔਜ਼ਾਰ ਵੀ ਜਾਪਦਾ ਉੱਦਣ ਦੇ ਸਦਾ ਹੀ ਨੀਂਦਰ ਸੌਂ ਗਏ ਹਨ। ਚੁੱਲ੍ਹੇ 'ਤੇ ਚਾਹ ਨਹੀਂ ਕਿਸੇ ਨੇ ਧਰੀ ਉੱਦਣ ਦੀ। ਕੱਪ ਗਲਾਸ ਗੜਵੀਆਂ ਗੜਵੀਆਂ ਚੁੱਪ ਪਏ ਬਕਸਿਆਂ 'ਚੋਂ ਝਾਕਦੇ ਪਏ ਨੇ। ਉੱਦਣ ਦੀ ਡੁੱਲ੍ਹੀ ਚਾਹ ਦੇ ਦਾਗ, ਉੱਦਣ ਦੀ ਡੁੱਲ੍ਹੀ ਚਾਹ ਦਾ ਦਾਗ ਨਹੀਂ ਕਿਸੇ ਨੇ ਫਰਸ਼ ਤੋਂ ਪੂੰਝਿਆ। ਜਿਸ ਦਿਨ ਦਾ ਸੂਰਜ ਰੁੱਸਿਆ ਹੈ ਸਾਡੇ ਘਰੋਂ, ਚਾਨਣੀ ਰਾਤ ਨਹੀਂ ਦਿਸੀ ਕਦੇ ਘਰ ਦੇ ਨੇੜੇ ਤੇੜੇ, ਜਿਸ ਦਿਨ ਦਾ ਅੰਬਰ ਫਟਿਆ ਹੈ ਸਾਡੇ ਵਿਹੜੇ। ਉਸ ਦਿਨ ਅਸਮਾਨੀ ਬਿਜਲੀ ਡਿੱਗੀ ਸੀ ਪਿੰਡ ਉੱਤੇ। ਉਸ ਦਿਨ ਅਸਮਾਨੀ ਬਿਜਲੀ ਡਿੱਗੀ ਸੀ ਪਿੰਡ ਉੱਤੇ, ਸਾਰੀ ਰਾਤ ਰੋਈ ਸੀ ਉੱਦਣ। ਸਾਡੇ ਘਰ ਦੀ ਛੱਤ 'ਤੇ ਕਿਤੇ ਚੰਦ ਤਾਰਾ ਨਹੀਂ ਸੀ ਜਿੱਤੇ ਦਿਸਿਆ, ਤੇ ਸਾਡੇ ਘਰ ਦੀ ਛੱਤ ਉੱਤੇ ਕਿਤੇ ਵੀ ਚੰਦ ਤਾਰਾ ਨਹੀਂ ਸੀ ਦਿਸਿਆ। ਉਸ ਦਿਨ ਤੋਂ ਬਾਅਦ ਦੁਨੀਆ ਭਰ ਦੇ ਖਿਡੌਣੇ ਟੁੱਟ ਗਏ ਸਨ ਮੇਰੇ। ਉਸ ਦਿਨ ਤੋਂ ਬਾਅਦ ਦੁਨੀਆ ਭਰ ਦੇ ਖਿਡੌਣੇ ਟੁੱਟ ਗਏ ਸਨ ਮੇਰੇ, ਤੇ ਭੈਣ ਭਰਾਵਾਂ ਦੇ ਚਾਅ ਮਰ ਗਏ ਸਨ ਰਾਹਾਂ ਵਿੱਚ। ਤੇ ਭੈਣ ਭਰਾਵਾਂ ਦੇ ਚਾਅ ਮਰ ਗਏ ਸਨ ਰਾਹਾਂ ਦੇ, ਸੁਪਨੇ ਮਰ ਗਏ ਸਨ ਮਾਵਾਂ ਦੇ, ਤੇ ਸਾਰੇ ਸੁਪਨੇ ਮਰ ਗਏ ਸਨ ਮਾਵਾਂ ਦੇ।